ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਹਰਦਰਸ਼ਨੀਆ ਰੋਡ ਤੇ। ਸੋ ਨੇਵੀ ਕ੍ਰਿਕਟ ਅਕੈਡਮੀ 'ਚ ਪਹੁੰਚੇ ਹਾਂ ਜੀ। ਸੋ ਗੁਰਦਾਸਪੁਰ ਦੀ ਇੱਕ ਬੇਟੀ ਨੇ ਜਿਹੜਾ ਵਾ ਜੀ ਗੁਰਦਾਸਪੁਰ ਦਾ ਨਾਮ ਜਿਹੜਾ ਵਾ ਰੋਸ਼ਨ ਕੀਤਾ ਵਾ। ਸੋ ਇਹਦੇ ਵਿੱਚ ਇੱਕ ਵੱਡਾ ਰੋਲ ਜਿਹੜਾ ਵਾ ਜਿਹੜੇ ਇਹਨਾਂ ਬੱਚਿਆਂ ਨੂੰ ਕੋਚਿੰਗ ਦਿੰਦੇ ਨੇ, ਕੋਚ ਨੇ, ਉਹਨਾਂ ਦਾ ਰੋਲ ਹੈ ਜੀ। ਸੋ ਇਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਪਹਿਲਾਂ ਬੱਚੀ ਨਾਲ ਵੀ ਤੁਹਾਨੂੰ ਮਿਲਾਉਂਦੇ ਹਾਂ ਔਰ ਉਸ ਕੋਚ ਨਾਲ ਵੀ ਮਿਲਾਵਾਂਗੇ ਜਿਨ੍ਹਾਂ ਨੇ ਇੱਕ ਵੱਡਾ ਰੋਲ ਨਿਭਾਇਆ ਵਾ ਜੀ। ਸੋ ਸਭ ਤੋਂ ਪਹਿਲਾਂ ਕੋਚ ਨਾਲ ਹੀ ਗੱਲਬਾਤ ਕਰ ਲੈਂਦੇ ਹਾਂ। ਕੋਚ ਸਾਹਿਬ, ਇੱਕ ਵੱਡਾ ਰੋਲ ਆ ਤੁਹਾਡਾ ਗੁਰਦਾਸਪੁਰ ਦੇ ਵਿੱਚ। ਮੈਂ ਦੇਖ ਰਿਹਾ ਵਾਂ ਕਿ ਬੱਚਿਆਂ ਨੂੰ ਸਿੱਖਿਆ ਜਿਹੜੀ ਤੁਸੀਂ ਦੇ ਰਹੇ ਹੋ, ਇੱਕ ਤਾਂ ਸਿੱਖਿਆ ਜਿਹੜੀ ਆ ਸਕੂਲ 'ਚ ਪੜ੍ਹਾਈ ਕਰਾਈ ਜਾਂਦੀ ਔਰ ਇਹ ਸਿੱਖਿਆ ਜਿਹੜੀ ਹੈਲਥ ਪੱਖੀ ਜਿਹੜੀ ਹੈ ਜੀ, ਇਹ ਵੀ ਇੱਕ ਵੱਡਾ ਰੋਲ ਆ, ਸਮੇਂ ਦੀ ਜ਼ਰੂਰਤ ਹੈ ਜੀ।
ਮੈਂ ਕਹਿੰਦਾ ਕਿ ਸਭ ਤੋਂ ਪਹਿਲੇ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਕਿ ਆਪਾਂ ਗਏ ਨਹੀਂ ਕਿਸੇ ਕੋਲੋਂ, ਤੁਸੀਂ ਸਾਨੂੰ ਲੱਭਦੇ ਆਏ ਕਿ ਹਾਂਜੀ ਇੱਥੇ ਕੁਝ ਹੋ ਰਿਹਾ ਹੈ ਤੇ ਇੱਕ ਬੱਚੀ ਖੇਡ ਕੇ ਆਈ ਹੈ। ਤੇ ਸਰ, ਮੈਂ ਤਾਂ ਇਹੀ ਕਹਾਂਗਾ ਕਿ ਚਲੋ ਜੋ ਆਪਾਂ ਜ਼ਿੰਦਗੀ ਦੇ ਵਿੱਚ ਕੀਤਾ ਹੈ, ਕ੍ਰਿਕਟ ਨੇ ਸਾਨੂੰ ਸਭ ਕੁਝ ਦਿੱਤਾ, ਅਸੀਂ ਅੱਗੇ ਬੱਚਿਆਂ ਨੂੰ ਉਹੀ ਚੀਜ਼ ਵੰਡੀਏ ਜੋ ਕਿ ਬੱਚੇ ਆਪਾਂ ਅੱਛੇ ਅੱਗੇ ਵਧਣ ਔਰ ਹੈਲਥ ਦੇ ਇਸ਼ੂ ਦੇ ਨਾਲ ਜੋ ਵੀ ਇਹਨਾਂ ਨੂੰ ਪ੍ਰੋਬਲਮ ਆਉਂਦੀਆਂ ਉਹ ਨਾ ਆਉਣ, ਜੋ ਕਿ ਬੱਚੇ ਮੋਬਾਈਲ ਤੋਂ ਦੂਰ ਰਹਿਣ।
ਜੀ ਜੀ ਅੱਛਾ, ਨੈਸ਼ਨਲ ਲੈਵਲ ਤੇ ਬੱਚੀ ਤੁਹਾਡੀ ਖੇਡ ਕੇ ਆਈ ਭਾਜੀ?
ਜੀ ਹਾਂਜੀ, ਮੇਰੀ ਬੱਚੀ ਹੁਣ ਇੱਕ ਆਪਣਾ ਚਾਹਤ ਹੈ, ਇਹ ਨੈਸ਼ਨਲ ਲੈਵਲ ਖੇਲ ਕੇ ਆਈ ਹੈ। ਇਹਨਾਂ ਦੇ MP ਦੇ ਵਿੱਚ ਟੂਰਨਾਮੈਂਟ ਹੋਇਆ, ਨੈਸ਼ਨਲ ਹੋਇਆ, ਜੋ ਕਿ ਪੰਜਾਬ ਦੇ ਵਿੱਚੋਂ ਪੂਰੇ ਬੱਚੇ ਸਿਲੈਕਟ ਕੀਤੇ ਸੀਗੇ। ਇਹਨਾਂ ਨੇ 35 ਗਰਲਜ਼ ਲਈਆਂ ਸੀਗੀਆਂ, ਉਹ 'ਚੋਂ ਇਹ ਬੱਚੀ ਦਾ ਕੈਂਪ ਲੱਗਿਆ ਸੀਗਾ ਚੰਡੀਗੜ੍ਹ। ਉਹਦੇ ਬਾਅਦ ਇਹ 15 ਦੇ ਵਿੱਚ ਸਿਲੈਕਟ ਹੋ ਕੇ ਔਰ MP tournament ਆਪਣਾ ਖੇਲ ਕੇ ਆਈ ਹੈ ਔਰ ਇਹ ਬੱਚੀ ਨੇ ਪਲੇਇੰਗ ਕੀਤੀ ਉੱਥੇ।
ਵਾਹ ਜੀ ਵਾਹ।
11 'ਚ ਖੇਡੀ ਹੈ ਬੱਚੀ ਜੀ।
ਇਹ ਉਪਲਬਧੀ ਤਾਂ ਭਾਜੀ ਵੱਡੀ ਆ, ਕਿਤੇ ਨਾ ਕਿਤੇ ਮਾਣ ਵੀ ਮਹਿਸੂਸ ਹੁੰਦਾ ਜਦੋਂ ਬੱਚਾ ਇਦਾਂ ਦਾ ਗੇਮ ਖੇਡ ਕੇ ਆਉਂਦਾ ਜੀ।
ਸਰ, ਮਾਣ ਵਾਲੀ ਗੱਲ ਹੀ ਹੁੰਦੀ ਹੈ ਕਿ ਇੱਕ ਜਿਹੜਾ ਕੋਚ ਹੁੰਦਾ ਉਹਦਾ ਬੱਚਾ ਜਾਂਦਾ। ਦੇਖੋ, ਕੋਚ ਦਾ ਕੰਮ ਇਹੀ ਹੁੰਦਾ ਮੇਰੇ ਖਿਆਲ ਨਾਲ ਕਿ ਬੱਚੇ ਦਾ ਆਪਾਂ ਮਾਰਗਦਰਸ਼ਨ ਕਰਨਾ ਹੈ, ਬੱਚੇ ਨੂੰ ਗਰਾਊਂਡ 'ਚ ਟਾਈਮ ਸੇ ਪਹੁੰਚਾਉਣਾ ਹੈ, ਅੱਛਾ ਐਟਮੋਸਫੇਅਰ ਦੇਣਾ ਹੈ, ਅੱਛੇ ਮੈਚ ਦੇਣੇ ਹੈ, ਅੱਛੀ ਗਰਾਊਂਡ ਦੇਣੀ ਹੈ। ਕੋਚ ਦਾ ਇਹੀ, ਕਿਉਂਕਿ ਬੱਚੇ ਦੀ ਮਿਹਨਤ ਹੀ ਹੁੰਦੀ ਹੈ, ਬਾਕੀ ਤੇ ਬੱਚੇ ਨੇ ਮਿਹਨਤ ਕਰਨੀ ਹੈ ਜੋ ਵੀ ਕਰਨਾ। ਹਾਂ, ਤੇ ਬੱਚੇ ਦਾ ਵੀ ਕਾਫੀ ਜ਼ਿਆਦਾ ਰੋਲ ਹੁੰਦਾ ਇਹਦੇ ਵਿੱਚ।
ਉਸ ਦਾ ਵੀ ਇੱਕ ਹੋਰ ਚੀਜ਼ ਮੈਂ ਦੇਖਣ 'ਚ ਮਿਲੀ, ਕਹਿੰਦੇ ਵੀ ਗੁਰਦਾਸਪੁਰ ਤੋਂ ਤੁਹਾਡੀ ਸ਼ੁਰੂਆਤ ਸੀ ਔਰ ਤੁਸੀਂ ਜੋਬ ਵੀ ਕੀਤੀ, ਉਸ ਤੋਂ ਬਾਅਦ ਕਿਸ ਤਰ੍ਹਾਂ, ਇਹ ਥੋੜ੍ਹਾ ਜਿਹਾ ਆਪਣਾ ਵਿਸਥਾਰ ਨਾਲ ਦੱਸੋ ਸਾਨੂੰ ਇਹਦੇ ਬਾਰੇ।
ਸਰ, ਸ਼ੁਰੂਆਤ ਮੇਰੀ ਗੁਰਦਾਸਪੁਰ ਸ਼ਹਿਰ ਤੋਂ ਹੋਈ ਸੀਗੀ। ਮੈਂ ਖੇਲਦਾ ਸੀਗਾ ਗੌਰਮੈਂਟ ਕਾਲਜ GCC club ਦੇ ਵਿੱਚ ਖੇਲਦਾ ਸੀਗਾ। ਉਹਦੇ ਵਿੱਚ ਹੀ ਫਿਰ ਕਾਫੀ ਸੀਨੀਅਰ ਲੋਕੀ ਸੀਗੇ, ਕਾਫੀ ਗਾਈਡਲਾਈਨ ਮਿਲੀ ਉਹਨਾਂ ਦੀ ਤੇ ਉਹਨਾਂ ਤੋਂ ਬਾਅਦ ਖੇਲਦਾ ਖੇਲਦਾ ਮੈਂ PCA ਦੇ ਵੀ ਮੈਚ ਖੇਡੇ ਜਾਂ ਸਕੂਲ ਦੇ ਵੀ ਖੇਡੇ ਆ। ਉਹਦੇ ਬਾਅਦ ਮੈਂ ਚਲਾ ਗਿਆ ਪਠਾਨਕੋਟ, ਉੱਥੋਂ ਮੈਂ ਨੈਸ਼ਨਲ ਖੇਡੀ ਸੀਗੀ। ਉਦੋਂ ਵੀ ਡਿਸਟ੍ਰਿਕਟ ਦੇ ਵਿੱਚ ਨੈਸ਼ਨਲ ਪਲੇਅਰ ਪਹਿਲੇ ਮੈਂ ਹੀ ਸੀਗਾ, ਗੱਲਾਂ ਨਾ 96 97 ਦੀ ਗੱਲਾਂ ਕਰਨ ਡਿਆ।
Okay okay.
ਤੇ ਖੇਲਦਾ ਖੇਲਦਾ ਬਸ ਇਸ ਤਰ੍ਹਾਂ ਮੈਚਿਸ ਖੇਲਦਾ ਰਿਹਾ ਸੀਗਾ। ਫਿਰ ਸੀਨੀਅਰ ਪਲੇਅਰ ਸੀਗੇ ਮੇਰੇ ਕਈਆਂ ਨਾਲ। ਫਿਰ ਮੈਂ ਟਰਾਇਲ ਦੇਣ ਲਈ ਇੱਕ ਵਾਰੀ ਹੈਦਰਾਬਾਦ ਬੁਲਾਇਆ ਮੈਨੂੰ, ਆਰਮੀ ਦੀ ਸੈਨਾ ਦੀ ਟੀਮ ਬਣਦੀ ਹੈ, ਰਣਜੀ ਟਰੋਫੀ ਟੀਮ, ਤੇ ਇਹਨਾਂ ਨੇ ਮੈਨੂੰ ਬੁਲਾਇਆ ਉੱਥੇ ਹੈਦਰਾਬਾਦ। ਮੈਂ ਮੈਚ ਖੇਲ ਰਿਹਾ ਸੀਗਾ ਟਰਾਇਲ ਲਈ ਤੇ KD Pandey ਸੀਗੇ ਜੋ ਵੀ ਕੁਲਦੀਪ ਯਾਦਵ ਦੇ ਕੋਚ ਨੇ ਇਸ ਟਾਈਮ, ਉਹ ਵੀ ਰਿਟਾਇਰ ਹੋ ਕੇ ਨੇਵੀ ਤੋਂ ਕਾਨਪੁਰ 'ਚ ਕਰਨ ਦੇ ਨੇ ਕੋਚਿੰਗ, ਤੇ ਉਹਨਾਂ ਨੇ ਮੈਨੂੰ ਉੱਥੋਂ ਪਿਕ ਕਰਕੇ 99 'ਚ ਮੈਨੂੰ ਬੰਬੇ ਲੈ ਗਏ ਤੇ ਫਿਰ ਮੈਂ 15 ਸਾਲ ਬੰਬੇ ਸਰਵ ਕੀਤਾ as per sports quota navy cricket team ਦੇ ਵਿੱਚ।
ਵਾਹ ਜੀ ਵਾਹ, ਇਹ ਦੇਖੋ, ਇਹ ਉਪਲਬਧੀਆਂ ਨੇ ਕੋਚ ਸਾਹਿਬ ਦੀਆਂ। ਔਰ ਕਾਲੀਆ ਜੀ ਸਾਡੇ ਨਾਲ ਨੇ। ਕਾਲੀਆ ਜੀ, ਵੱਡੀ ਉਪਲਬਧੀ ਆ ਔਰ ਸੈਕਿੰਡ ਸਭ ਤੋਂ ਵੱਡੀ ਗੱਲ ਜਿਹੜੀ ਵੀ ਗੁਰਦਾਸਪੁਰ ਵਾਸਤੇ ਮਾਣ ਵਾਲੀ ਗੱਲ ਆ ਵੀ ਬੱਚੀ ਜਿਹੜੀ ਏਡਾ ਵੱਡਾ ਰੋਲ ਨਿਭਾ ਕੇ ਆਈ ਹੈ ਜੀ।
ਹਾਂਜੀ, ਇਹ ਬੜੀ ਵੱਡੀ ਸਾਡੇ ਜ਼ਿਲ੍ਹੇ ਲਈ, ਗੁਰਦਾਸਪੁਰ ਲਈ ਮਾਣ ਲਈ ਗੱਲ ਹੈ ਕਿ ਸਾਡੀ ਅੱਜ ਬੇਟੀ ਜਿਹੜੀ ਆ ਆਲ ਇੰਡੀਆ ਸਕੂਲ ਗੇਮਜ਼ ਵਿੱਚ ਪਾਰਟੀਸਪੇਟ ਕਰਕੇ ਆਈ ਆ। ਇਹ ਬਹੁਤ ਵਧੀਆ ਅਤੇ ਬਹੁਤ ਵੱਡਾ ਉਪਰਾਲਾ ਵਾ ਅਤੇ ਸਾਨੂੰ ਬਹੁਤ ਮਾਣ ਆ ਕਿ ਸਾਡੀ ਬੇਟੀ ਜਿਹੜੀ ਆ ਅੱਜ ਗੁਰਦਾਸਪੁਰ ਜ਼ਿਲ੍ਹੇ ਦਾ, ਪੰਜਾਬ ਦਾ ਪ੍ਰਤੀਨਿਧਿਤਵ ਕਰਦੇ ਹੋਏ ਆਲ ਇੰਡੀਆ 69 ਸਕੂਲ ਗੇਮਜ਼ ਵਿੱਚ ਭਾਗ ਲੈ ਕੇ ਪਹੁੰਚੀ ਹੈ।
ਕੋਚ ਸਾਹਿਬ ਦਾ ਵੀ ਮੈਂ ਦੇਖ ਰਿਹਾ ਬੜਾ ਵੱਡਾ ਰੋਲ ਹੈ ਭਾਜੀ ਇਹਦੇ ਵਿੱਚ।
ਹਾਂਜੀ, ਕੋਚ ਸਾਹਿਬ ਦੀ ਦੇਖੋ ਜੀ, ਇਹ ਸਾਰੀ ਮਿਹਨਤ ਤੇ ਕੋਚ ਸਾਹਿਬ ਦੀ ਹੈ, ਜੋ ਖਿਡਾਰੀਆਂ ਨੂੰ ਮਤਲਬ ਕਿ ਇਸ ਮੁਕਾਮ ਤੱਕ ਪਹੁੰਚਾਉਂਦੇ ਨੇ, ਤੇ ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਵਾਂ ਕਿ ਤੁਹਾਡਾ ਖਿਡਾਰੀ ਅੱਜ ਇਸ ਮੁਕਾਮ 'ਤੇ ਪਹੁੰਚਿਆ ਵਾ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਜੀ।
ਸ਼ਹਿਰ ਦੇ ਜਿਹੜੇ ਸਾਡੇ ਬੱਚੇ ਹੋਰ ਨੇ ਜੀ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਮੈਸੇਜ?
ਦੇਖੋ ਜੀ, ਮੈਂ ਤਾਂ ਇਹੋ ਹੀ ਕਹਿੰਦਾ ਕਿ ਜਿਹੜੇ ਬੱਚੇ ਖੇਡ ਰਹੇ ਆ, ਉਹ ਮਨ ਲਗਾ ਕੇ ਖੇਡਣ। ਦੇਖੋ ਜੀ, ਲੜਕੀਆਂ ਲਈ ਤਾਂ ਮੈਂ ਕਹਿੰਦਾ ਕਿ ਕ੍ਰਿਕਟ 'ਚ ਬਹੁਤ ਤਗੜਾ ਸਕੋਪ ਆ। ਅੱਜ ਕੱਲ੍ਹ ਵੂਮੈਨ ਪ੍ਰੀਮੀਅਰ ਲੀਗ IPL ਦੇ ਬਰਾਬਰ ਆ।
ਬਿਲਕੁਲ ਬਿਲਕੁਲ।
ਦੇਖੋ ਜੀ, BCCI ਨੇ ਜਾਂ ਆਲ ਹਿੰਦੁਸਤਾਨ ਗੌਰਮੈਂਟ ਨੇ ਜਾਂ ਪੰਜਾਬ ਗੌਰਮੈਂਟ ਨੇ ਸਾਰੇ ਖਿਡਾਰੀਆਂ ਲਈ ਬਰਾਬਰ ਇਨਾਮ ਰਾਸ਼ੀ, ਕੋਈ ਭੇਦਭਾਵ ਨਹੀਂ ਹੈਗਾ ਨਾ ਬੇਟੀ ਬੇਟੇ ਵਿੱਚ। ਤੇ ਦੇਖੋ ਜੀ, ਮੈਂ ਤਾਂ ਕਹਿੰਦਾ ਬੱਚੀ ਲਈ ਬੜਾ ਉਜਵਲ ਭਵਿੱਖ ਆ ਤੇ ਬਸ ਲਗਨ ਲਗਾ ਕੇ ਦਿਨ ਰਾਤ ਮਿਹਨਤ ਕਰੇ ਤੇ ਵਧੀਆ ਮੁਕਾਮ 'ਤੇ ਪਹੁੰਚੇਗੀ ਜੀ।
ਬੱਚਿਆਂ ਨੂੰ ਜ਼ਰੂਰ ਇਸ ਗੇਮ 'ਚ ਲਿਆਉਣਾ ਚਾਹੀਦਾ ਨਾ, ਤੁਹਾਡਾ ਕਹਿਣ ਦਾ ਮਤਲਬ ਇਹ?
ਹਾਂ, ਕ੍ਰਿਕਟ ਲਈ ਬਹੁਤ ਵਧੀਆ ਭਵਿੱਖ ਹੈਗਾ ਜੀ। ਤੇ ਦੇਖੋ, ਹੁਣੇ ਹੀ ਹਿੰਦੁਸਤਾਨ ਦੀ ਟੀਮ ਵਰਲਡ ਕੱਪ ਜਿੱਤੀ ਆ ਤੇ ਸਾਡੀ ਮਤਲਬ ਕਿ ਬਹੁਤ ਸਕੋਪ ਆ ਕ੍ਰਿਕਟ ਵਿੱਚ ਬੱਚਿਆਂ ਲਈ।
ਬਿਲਕੁਲ ਬਿਲਕੁਲ। ਸੋ ਬੱਚੀ ਨਾਲ ਵੀ ਗੱਲਬਾਤ ਕਰਦੇ ਹਾਂ ਜੀ, ਜਿਸ ਬੱਚੀ ਨੇ ਇਹ ਉਪਲਬਧੀ ਹਾਸਲ ਕੀਤੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬੇਟਾ ਜੀ, ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ? ਉਪਲਬਧੀ ਬੜੀ ਵੱਡੀ ਤੁਸੀਂ ਹਾਸਲ ਕੀਤੀ ਹੈ।
ਹਾਂਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ ਕਿ ਮੈਂ ਫਸਟ ਟਾਈਮ ਸਕੂਲੀ ਨੈਸ਼ਨਲ ਖੇਲੀ ਹਾਂ, ਕਿ ਪਲੇਇੰਗ ਵੀ ਕੀਤੀ ਹਰ ਇੱਕ ਮੈਚ। ਮੈਨੂੰ ਆਪਣੇ ਆਪ 'ਚ ਬਹੁਤ ਮਾਣ ਹੈ ਕਿ ਜਦੋਂ ਸਾਡਾ ਝਾਰਖੰਡ ਦੇ ਨਾਲ ਮੈਚ ਹੋਇਆ ਅਤੇ ਉਸ ਜਗ੍ਹਾ 'ਤੇ ਮੇਰੇ ਕੋਲ ਕੋਈ ਹਿੰਮਤ ਨਹੀਂ ਸੀ, ਪਰ ਮੈਂ ਆਪਣੇ ਪਰਮਾਤਮਾ ਨੂੰ ਕਿਹਾ ਕਿ ਹੇ ਪਰਮਾਤਮਾ, ਮੈਨੂੰ ਸ਼ਕਤੀ ਦੇ। ਉਸ ਟਾਈਮ 'ਤੇ ਇੱਕ ਓਵਰ 'ਚ ਮੈਂ ਦੋ ਸਿਕਸ ਮਾਰੇ ਕਿ ਉਸ ਜਗ੍ਹਾ 'ਤੇ ਮੇਰਾ ਨਾਮ ਹੋਇਆ।
ਵਾਹ ਜੀ ਵਾਹ।
ਹਾਂਜੀ।
ਮੁਸ਼ਕਲਾਂ ਵੀ ਕਾਫੀ ਆਈਆਂ ਹੋਣਗੀਆਂ ਇਸ ਸਫ਼ਰ 'ਚ।
ਹਾਂਜੀ, ਬਹੁਤ ਮੁਸ਼ਕਲਾਤ ਆਈਆਂ, ਜਿਸ ਕਾਰਨ ਥੋੜ੍ਹੀ ਥਕਾਵਟ ਵੀ ਹੋਈ, ਪਰ ਉਸ ਹਾਂਜੀ, ਹੌਂਸਲਾ ਨਹੀਂ ਛੱਡਿਆ ਕਿ ਆਪਾਂ ਜੋ ਸੋਚਿਆ ਸੀ ਕਿ ਆਪਾਂ ਮਤਲਬ ਕਿ ਮੈਡਲ ਲਿਆਉਣਾ, ਪਰ ਚਲੋ ਕੋਈ ਨਾ, ਮੈਡਲ ਨਹੀਂ ਲਏ, ਪਰ ਸਾਡੀ ਹਿੰਮਤ ਹਜੇ ਤੱਕ ਟੁੱਟੀ ਨਹੀਂ ਹੈ।
ਹੌਸਲਾ ਨਹੀਂ ਛੱਡਿਆ। ਵਾਹ ਜੀ ਵਾਹ।
ਹਾਂਜੀ।
ਗੁਰਦਾਸਪੁਰ ਦਾ ਨਾਮ ਤੁਸੀਂ ਰੋਸ਼ਨ ਕਰਨਾ ਸੀ, ਮਨ ਦੇ ਵਿੱਚ ਹੈ ਸੀ ਚਾਹਤ ਹੈ ਨਾ ਕਿ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰਨਾ ਵਾ?
ਹਾਂਜੀ। ਹਾਂਜੀ, ਹੈ ਹੀ ਮਨ 'ਚ ਚਾਹਤ ਕਿ ਮੈਂ ਆਪਣੇ ਗੁਰਦਾਸਪੁਰ ਦਾ ਨਾਮ, ਆਪਣੇ ਕੋਚਿਸ, ਆਪਣੀ ਅਕੈਡਮੀ, ਆਪਣੇ ਮਾਤਾ ਪਿਤਾ ਦਾ ਨਾਮ ਉੱਚਾ ਕਰਾਂ।
ਕੋਚ ਸਾਹਿਬ ਤੁਹਾਡੇ ਵੀ ਬੜਾ ਵੱਡਾ ਰੋਲ ਨਿਭਾ ਰਹੇ ਨੇ ਜੀ।
ਹਾਂਜੀ, ਮੈਂ ਇਹਨਾਂ ਤੋਂ 2 ਸਾਲ ਤੋਂ ਇੱਥੇ ਪ੍ਰੈਕਟਿਸ ਕਰਦੀ ਹਾਂ। ਸਾਨੂੰ ਬਹੁਤ ਵਧੀਆ ਤਰੀਕੇ ਨਾਲ ਪ੍ਰੈਕਟਿਸ ਕਰਦੇ ਆ, ਸਾਨੂੰ ਬਹੁਤ ਵਧੀਆ ਗਾਈਡ ਕਰਦੇ ਆ, ਸਾਨੂੰ ਆਪਣੇ ਪਿਤਾ ਵਾਂਗ ਮਤਲਬ ਕਿ ਗਾਈਡ ਕਰਦੇ ਨੇ।
ਸਭ ਤੋਂ ਵੱਡੀ ਗੱਲ ਤਾਂ ਇਹੀ ਹੁੰਦੀ ਹੈ ਨਾ ਕਿ ਮਾਂ-ਬਾਪ ਵਰਗਾ ਜਿਹੜਾ ਮਾਹੌਲ, ਪਰਿਵਾਰ ਵਰਗਾ ਮਾਹੌਲ ਇੱਥੇ ਮਿਲਦਾ ਤੁਹਾਨੂੰ।
ਹਾਂਜੀ, ਪੂਰਾ ਪੂਰਾ।
ਦੇਖੋ, ਅੱਜ ਸਮਾਂ ਇੱਦਾਂ ਦਾ ਵੀ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਪਰਿਵਾਰਿਕ ਮਾਹੌਲ ਮਿਲਣਾ ਜੀ, ਉਹ ਇਸ ਜਗ੍ਹਾ ਤੁਸੀਂ ਆਓਗੇ ਨਾ ਜਦੋਂ ਇਸ ਜਗ੍ਹਾ 'ਤੇ, ਤਾਂ ਤੁਹਾਨੂੰ ਮਹਿਸੂਸ ਹੋਏਗਾ ਵੀ ਪਰਿਵਾਰਕ ਮਾਹੌਲ ਇੱਥੇ ਮਿਲਦਾ ਵਾ ਜੀ। ਬਿਲਕੁਲ ਸਹੀ ਆ। ਸੋ ਕੋਚ ਸਾਹਿਬ, ਲਾਸਟ 'ਤੇ ਤੁਸੀਂ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰੋਗੇ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਜੀ, ਪਲੀਜ਼ ਆਪਣੇ ਬੱਚਿਆਂ ਦਾ ਧਿਆਨ ਰੱਖੋ, ਆਪਣੀ ਸਿਹਤ ਦਾ ਧਿਆਨ ਰੱਖੋ ਔਰ ਬੱਚਿਆਂ ਨੂੰ ਜ਼ਰੂਰ ਗਰਾਊਂਡ 'ਚ ਭੇਜੋ, ਕਿਸੇ ਵੀ ਗਰਾਊਂਡ 'ਚ ਭੇਜੋ, ਕਿਸੇ ਵੀ ਸਪੋਰਟਸ 'ਚ ਭੇਜੋ। ਐਟਲੀਸਟ ਆਪਣੇ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖੋ, ਆਪਣੇ ਬੱਚੇ ਨੂੰ ਤੰਦਰੁਸਤ ਰੱਖੋ, ਫਿੱਟ ਰੱਖੋ। ਜਿਹੜੇ ਪੇਰੈਂਟਸ ਕੋਲ ਟਾਈਮ ਹੁੰਦਾ, ਮੈਂ ਤਾਂ ਕਹਿੰਦਾ ਉਹ ਪੇਰੈਂਟਸ ਵੀ ਅੱਜ ਦੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਜ਼ਰੂਰ ਕਰਨਾ ਚਾਹੀਦਾ।
ਜੇਕਰ ਕਿਸੇ ਬੱਚੇ ਨੇ ਤੁਹਾਡੇ ਕੋਲ ਕੋਚਿੰਗ ਜਿਸ ਤਰ੍ਹਾਂ ਲੈਣੀ ਹੈ ਤਾਂ ਉਹ ਕਿਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕਰ ਸਕਦਾ ਵੀ?
ਮੇਰੇ ਕੋਲ ਕੋਚਿੰਗ ਲੈਣੀ ਹੋਏ, ਉਹਨਾਂ ਨੂੰ ਸਿੰਪਲੀ ਇਹ ਹੈ ਕਿ ਤੁਹਾਨੂੰ ਪਤਾ ਹੀ ਹੈ ਕਿ ਹਰਦੋਸ਼ਨੀ ਰੋਡ 'ਤੇ ਹੈਗੀ ਸਾਡੀ ਅਕੈਡਮੀ ਹੈਗੀ ਹੈ, ਅਤੇ ਕੋਈ ਵੀ ਆਏ, ਕਿਸ ਤਰ੍ਹਾਂ ਵੀ ਹੈ, ਅਤੇ ਉਹ ਆ ਕੇ ਮਿਲੇ, ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈਗਾ।
ਜੀ ਜੀ ਜੀ। ਇਹਦੇ ਵਿੱਚ ਏਜ ਫੈਕਟ ਵੀ ਹੈ ਕੋਈ ਜਾਂ ਕਿਸੇ ਵੀ?
ਨਹੀਂ, ਏਜ ਫੈਕਟਰ ਸਰ ਜ਼ਿਆਦਾਤਰ ਤਾਂ ਮੈਂ ਇਹੀ ਕਹਿੰਦਾ, ਤੁਸੀਂ ਦੇਖੋਗੇ ਛੋਟੇ ਬੱਚੇ ਸਾਰੇ ਜ਼ਿਆਦਾ ਮੇਰੇ ਕੋਲ ਪਨੀਰੀ ਹੀ ਲੈਂਦਾ ਮੈਂ, ਕਿਉਂਕਿ ਇਹ ਬੱਚੇ ਅੱਗੇ ਜਾ ਕੇ ਗਰੋ ਕਰਨਗੇ।
ਤੇ ਇਸ ਕਰਕੇ ਹੈ ਕਿ ਏਜ ਫੈਕਟਰ ਇਹੀ ਹੈ ਕਿ ਦੇਖੋ, ਜਿਹੜਾ ਬੱਚੇ ਨੇ ਬਣਨਾ ਸਰ, ਉਹ ਇਹੀ ਏਜ ਹੈ। ਬਾਕੀ ਜੇ ਤੁਸੀਂ ਕਹੋ 20-22 ਸਾਲ ਦਾ ਬੱਚਾ ਆ ਕੇ ਖੇਡੇਗਾ, ਤੇ ਮੈਨੂੰ ਨਹੀਂ ਲੱਗਦਾ ਕਿ ਉਹ ਖੇਡੇਗਾ। ਉਹਦੀ ਕ੍ਰਿਕਟ ਔਰ ਉਹ ਸਾਰੀ ਚੀਜ਼ਾਂ ਖਤਮ ਹੋ ਚੁੱਕੀਆਂ ਹੁੰਦੀਆਂ ਜਾਂ ਆਲਮੋਸਟ। ਤੇ ਇਹੀ ਏਜ ਅੱਛਾ ਏਜ ਗਰੁੱਪ ਹੈ, ਬੱਚਾ ਗਰੋ ਵੀ ਕਰਦਾ ਹੈ ਸਰੀਰਕ ਵੀ ਔਰ ਆਪਣੀ ਗੇਮ ਦੇ ਪ੍ਰਤੀ ਵੀ।
ਧੰਨਵਾਦ ਭਾਜੀ।
ਮਿਹਰਬਾਨੀ, ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ ਜੀ।
ਸੋ ਇਹ ਦੇਖੋ, ਗੱਲਬਾਤ ਕੀਤੀ ਸੀ, ਕਿਤੇ ਨਾ ਕਿਤੇ ਵੱਡੀ ਉਪਲਬਧੀ ਆ। ਔਰ ਤੁਸੀਂ ਵੀ, ਅਸੀਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਾਂਗੇ ਵੀ ਆਪਣੇ ਬੱਚਿਆਂ ਨੂੰ ਲੈ ਕੇ ਜ਼ਰੂਰ ਇਦਾਂ ਦੇ ਕੋਚਿੰਗ ਸੈਂਟਰ ਜਿਹੜੇ ਉੱਥੇ ਜ਼ਰੂਰ ਆਓ, ਤੁਸੀਂ ਕੋਚਿੰਗ ਦਿਵਾਓ ਬੱਚਿਆਂ ਨੂੰ ਔਰ ਚੰਗੀ ਸਿੱਖਿਆ, ਚੰਗੇ ਜਿਹੜੇ ਆ ਸੰਸਕਾਰ ਬੱਚਿਆਂ ਨੂੰ ਮਿਲਣੇ ਚਾਹੀਦੇ ਆ ਜੀ। ਸੋ ਸਮੇਂ ਦੀ ਕਿਤੇ ਨਾ ਕਿਤੇ ਲੋੜ ਆ, ਵੱਡੀ ਉਪਲਬਧੀ ਆ। ਬੱਚੀ ਦੇ ਹੱਕ 'ਚ ਦੇਖੋ ਤਾੜੀਆਂ ਵੀ ਵੱਜ ਰਹੀਆਂ ਨੇ। ਇਹ ਕਿਤੇ ਨਾ ਕਿਤੇ ਉਪਰਾਲੇ ਵੱਡੇ ਨੇ। ਗੁਰਦਾਸਪੁਰ ਦੇ ਬੱਚੇ ਵੀ ਜਿਹੜੇ ਆ ਜੀ ਇਸ ਸਮੇਂ ਜਿਹੜੇ ਵੀ ਬੁਲੰਦੀਆਂ ਨੂੰ ਛੂਹ ਰਹੇ ਨੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।